ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ, ਆਪਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਵਿਖੇ ਪਹੁੰਚ ਗਏ ਸੀ ਤੇ ਆਪਾਂ ਉੱਥੇ ਆ ਕੇ ਵੀਡੀਓ ਐਂਡ ਕਰਤੀ ਸੀ। ਤੇ ਹੁਣ ਆਪਾਂ ਇੱਥੇ ਰਹਿਣ ਦਾ ਜਿਹੜਾ ਪ੍ਰਬੰਧ ਆ ਆਪਣਾ ਉਹ ਕਰਨਾ ਹੈ। ਇੱਥੇ ਪਤਾ ਕਰਦੇ ਹਾਂ ਵੀ ਰੂਮ ਮਿਲੂ ਜਾਂ ਹਾਲ ਮਿਲੂ, ਤੇ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਬਣੇ ਰਹੋ। ਪਹਿਲਾਂ ਆਪਾਂ ਆਪਣਾ ਰਹਿਣ ਦਾ ਪ੍ਰਬੰਧ ਕਰਾਂਗੇ, ਫਿਰ ਉਸ ਤੋਂ ਬਾਅਦ ਜਿਹੜੀ ਆਲੇ ਦੁਆਲੇ ਦੀ ਮਾਰਕੀਟ ਹੈ ਇੱਥੇ, ਉਹ ਸਾਰੀ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ। ਬਾਕੀ ਅਮਰਤ ਇੱਧਰ ਖੜਾ, ਚੱਲੀਏ ਬਈ? ਹਾਂ, ਤੇ ਚੱਲਦੇ ਹਾਂ। ਆਹ ਰਸਤਾ ਜਾਂਦਾ ਗੁਰਦੁਆਰਾ ਸਾਹਿਬ ਨੂੰ, ਪਹੁੰਚਦੇ ਹਾਂ ਆਪਾਂ ਗੁਰਦੁਆਰਾ ਸਾਹਿਬ। ਤੇ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਆਹ ਕੁਛ ਇੱਥੇ ਆਲੇ ਦੁਆਲੇ ਦੀ ਮਾਰਕੀਟ ਹੈ, ਇਹ ਵੀ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਪਹਿਲਾਂ ਆਪਾਂ ਇੱਥੇ ਰਿਹਾਇਸ਼ ਦਾ ਪ੍ਰਬੰਧ ਕਰਾਂਗੇ। ਤੇ ਇੱਧਰਲੇ ਵਾਲੇ ਸਾਈਡ ਦਰਬਾਰ ਸਾਹਿਬ ਨੇ ਤੇ ਪਿਛਲੇ ਵਾਲੇ ਪਾਸੇ ਲੰਗਰ ਹਾਲ ਹੈ ਤੇ ਸਾਹਮਣੇ ਇੱਥੇ ਲਾਈਨ ਲੱਗੀ ਹੋਈ ਹੈ। ਇੱਥੋਂ ਅਸੀਂ ਪਤਾ ਕਰਿਆ ਇੱਥੇ ਹਾਲ ਹੀ ਮਿਲਦੇ ਨੇ। ਆਹ ਜਿਹੜੀ ਲਾਈਨ ਆ ਹਨਾ, ਇੱਥੇ ਤੁਸੀਂ ਆਪਦਾ ਹਾਲ ਲੈ ਸਕਦੇ ਹੋ ਆਧਾਰ ਕਾਰਡ ਦਿਖਾ ਕੇ, ਉਹ ਬਿਲਕੁਲ ਫ੍ਰੀ ਹੈ। ਤੇ ਆਹ ਦੇਖੋ ਤੁਸੀਂ ਲਾਈਨ ਲੱਗੀ ਹੋਈ ਇੱਥੇ, ਇੱਥੋਂ ਆ ਕੇ ਤੁਸੀਂ ਜਿਹੜਾ ਹਾਲ ਆ ਉਹ ਲੈ ਸਕਦੇ ਹੋ। ਆ ਗੇਟ ਦੇ ਸਾਹਮਣੇ ਆ, ਆਹ ਮੇਨ ਗੇਟ ਆ ਗਿਆ, ਆਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਹੈ। ਤੇ ਇੱਥੋਂ ਐਂਟਰ ਹੋਣ ਸਾਰੇ ਆ ਇੱਥੇ ਰਿਸੈਪਸ਼ਨ ਆ ਜਿਹੜੀ ਮਿਲ ਜੂ। ਇੱਥੇ ਰਜਿਸਟ੍ਰੇਸ਼ਨ ਕਰਵਾ ਕੇ ਨਾਂ ਲਿਖਾ ਕੇ ਤੁਹਾਨੂੰ ਹਾਲ ਦੇ ਦੇਣਗੇ। ਉੱਥੇ ਹਾਲ ਦੇ ਵਿੱਚ ਬਾਬਾ ਜੀ ਕਹਿੰਦੇ ਬੈੱਡ ਲੱਗੇ ਹੁੰਦੇ ਨੇ, ਡੋਰਮੈਟਰੀ ਬਣੇ ਹੁੰਦੇ ਨੇ, ਤੇ ਇਸ ਤਰ੍ਹਾਂ ਦਾ ਹਾਲ ਆ ਜਿਹੜਾ ਮਿਲ ਜੂ। ਬਾਕੀ ਆਪਾਂ ਵੀ ਲਾਈਨ ਦੇ ਵਿੱਚ ਲੱਗਦੇ ਹਾਂ, ਹਾਲ ਲੈਂਦੇ ਹਾਂ ਤੇ ਬਾਕੀ ਬਾਅਦ ਚੋਂ ਫਿਰ ਹਾਲ 'ਚ ਚੱਲਾਂਗੇ। ਆਪਾਂ ਨੂੰ ਹਾਲ ਮਿਲ ਗਿਆ, ਬਾਰਾਂ ਨੰਬਰ ਹਾਲ ਮਿਲਿਆ। ਆਹ ਸਾਹਮਣੇ ਇੱਥੇ ਲਾਈਨ ਦੇ ਵਿੱਚ ਲੱਗ ਕੇ ਹੈ ਨਾ ਹਾਲ ਆ ਜਿਹੜਾ ਮਿਲ ਜਾਂਦਾ। ਆ ਇੱਧਰ ਮੇਨ ਗੇਟ ਹੈ ਗੁਰਦੁਆਰਾ ਸਾਹਿਬ ਦਾ, ਅੰਦਰ ਆਉਂਦੇ ਸਾਰ ਹੀ ਇੱਥੇ ਰਜਿਸਟ੍ਰੇਸ਼ਨ ਜਿਹੜੀ ਕਰਾਉਣੀ ਪੈਂਦੀ ਹੈ। ਬਾਕੀ ਇੱਥੋਂ ਬੈਗ ਚੱਕਦੇ ਹਾਂ, ਚੱਲਦੇ ਹਾਂ ਹੁਣ ਹਾਲ ਦੇ ਵਿੱਚ। ਬਾਰਾਂ ਨੰਬਰ ਹਾਲ ਆਪਣਾ। ਆਪਾਂ ਜਾ ਰਹੇ ਹਾਂ ਹਾਲ ਦੇ ਵਿੱਚ। ਆਪਣਾ ਹਾਲ ਆ ਜਿਹੜਾ ਉੱਪਰ ਹੈ, ਬਾਰਾਂ ਨੰਬਰ ਹਾਲ। ਤੇ ਉੱਪਰ ਜਾ ਕੇ ਜਿਹੜਾ ਸਮਾਨ ਆਪਾਂ ਰੱਖਦੇ ਹਾਂ। ਇੱਥੇ ਹਾਲ ਹੀ ਮਿਲਦੇ ਨੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਕਮਰੇ ਨਹੀਂ ਮਿਲਦੇ। ਤੀਜੀ ਮੰਜ਼ਿਲ ਤੇ ਆਪਣਾ ਹਾਲ। ਐਂ ਇੱਥੇ ਬੋਰਡ ਲੱਗੇ ਹੁੰਦੇ ਨੇ, ਆਹ ਦੇਖੋ ਹਾਲ ਨੰਬਰ ਨੌ ਤੇ ਦਸ ਇੱਧਰ ਹੈ ਨਾ ਦੱਸਿਆ ਹੋਇਆ। ਇਸ ਤਰ੍ਹਾਂ ਦੇ ਹਾਲ ਨੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ, ਇਸ ਤਰ੍ਹਾਂ ਦੇ ਬੈੱਡ ਮਿਲਦੇ ਨੇ। ਇਹ ਤਿੰਨ ਬੈੱਡ ਹੁੰਦੇ ਨੇ ਇਹ ਦੋ ਜਣਿਆਂ ਵਾਸਤੇ, ਇੱਕ ਬੰਦਾ ਉੱਪਰ ਸੌ, ਦੋ ਉੱਪਰ ਸੌਂਦੇ ਨੇ, ਦੋ ਇੱਥੇ, ਦੋ ਨੀਚੇ। ਕਾਫੀ ਸਾਰੇ ਬੈੱਡ ਲੱਗੇ ਹੁੰਦੇ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ।
ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਇਤਿਹਾਸਕ ਰੁੱਖ ਹੈ, ਆਪਾਂ ਤੁਹਾਨੂੰ ਹੁਣ ਇਸ ਰੁੱਖ ਦੇ ਦਰਸ਼ਨ ਕਰਵਾਉਂਦੇ ਹਾਂ। ਇਹ ਜਿਹੜਾ ਰੁੱਖ ਹੈ, ਇਸ ਸਥਾਨ 'ਤੇ ਬਾਬਾ ਮੋਦਨ ਸਿੰਘ ਜੀ ਨੇ ਆਪਣੀ ਰਿਹਾਇਸ਼ ਕੀਤੀ ਹੋਈ ਸੀ, ਜਿਨ੍ਹਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤਪ ਸਥਾਨ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਸੀ। ਉੱਨੀ ਸੌ ਸੈਂਤੀ ਵਿੱਚ ਇਸ ਧਰਤੀ ਦਾ ਸਰਵੇਖਣ ਕਰਦੇ ਸਮੇਂ ਬੰਗਾਲ ਸੈਪਰ ਦੇ ਹਵਲਦਾਰ ਮੋਦਨ ਸਿੰਘ ਜੀ ਨੇ ਹੇਮਕੁੰਟ ਸਾਹਿਬ, ਜੋ ਕਿ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਹਿਲੇ ਜਨਮ ਦਾ ਤਪ ਸਥਾਨ ਹੈ, ਉਸ ਦਾ ਪਤਾ ਲਗਾਇਆ ਅਤੇ ਇੱਕ ਕਮਰੇ ਦਾ ਉਸ ਸਥਾਨ 'ਤੇ ਨਿਰਮਾਣ ਕਰਵਾਇਆ। ਇਸ ਸਥਾਨ 'ਤੇ, ਇਸ ਰੁੱਖ ਦੇ ਵਿੱਚ ਬਾਬਾ ਮੋਦਨ ਸਿੰਘ ਜੀ ਰਹਿੰਦੇ ਸਨ। ਜਦੋਂ ਇਸ ਧਰਤੀ ਦਾ ਬਾਬਾ ਮੋਦਨ ਸਿੰਘ ਜੀ ਨੇ ਸਰਵੇਖਣ ਕੀਤਾ ਅਤੇ ਬਾਬਾ ਮੋਦਨ ਸਿੰਘ ਜੀ ਨੇ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਸੀ। ਇਹ ਜਿਹੜਾ ਰੁੱਖ ਹੈ, ਗੁਰਦੁਆਰਾ ਗੋਬਿੰਦ ਧਾਮ ਸਾਹਿਬ ਦੇ ਲੰਗਰ ਹਾਲ ਦੇ ਸਾਹਮਣੇ ਵਾਲੇ ਪਾਸੇ ਹੈ। ਇੱਥੇ ਤੁਸੀਂ ਦਰਸ਼ਨ ਕਰ ਸਕਦੇ ਹੋ। ਇੱਥੇ ਸਾਰਾ ਇਤਿਹਾਸ ਆ ਜਿਹੜਾ ਲਿਖ ਕੇ ਦੱਸਿਆ ਗਿਆ। ਅੱਜ ਵੀ ਇਹ ਜਿਹੜਾ ਰੁੱਖ ਆ ਬਿਲਕੁਲ ਹਰਿਆ ਭਰਿਆ ਪਿਆ, ਤੁਸੀਂ ਦੇਖ ਸਕਦੇ ਹੋ। ਦਰਬਾਰ ਸਾਹਿਬ ਦੇ ਨਾਲ ਹੀ ਇਹ ਰੁੱਖ ਹੈ। ਜ਼ਰੂਰ ਤੁਸੀਂ ਇਸ ਸਥਾਨ 'ਤੇ ਆ ਕੇ ਦਰਸ਼ਨ ਕਰਕੇ ਜਾਇਓ ਇਸ ਰੁੱਖ ਦੇ, ਜਦੋਂ ਗੋਬਿੰਦ ਧਾਮ ਸਾਹਿਬ ਆਉਂਗੇ। ਜਦੋਂ ਬਾਬਾ ਮੋਦਨ ਜੀ ਨੇ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਤਾਂ ਉਸ ਸਮੇਂ ਇੱਥੇ ਸਾਰਾ ਜੰਗਲ ਹੁੰਦਾ ਸੀਗਾ, ਤਾਂ ਕਰਕੇ ਬਾਬਾ ਮੋਦਨ ਸਿੰਘ ਜੀ ਨੂੰ ਇਸ ਰੁੱਖ ਦੇ ਵਿੱਚ ਹੀ ਆਪਣੀ ਰਿਹਾਇਸ਼ ਕਰਨੀ ਪਈ, ਕਿਉਂਕਿ ਸਾਰਾ ਇਹ ਪਹਾੜੀ ਇਲਾਕਾ ਸੀਗਾ। ਹੌਲੀ ਹੌਲੀ ਇਸ ਇਸ ਸਥਾਨ 'ਤੇ ਵਸੋਂ ਹੋਈ ਹੈ ਜਿਹੜੀ, ਜਦੋਂ ਹੇਮਕੁੰਟ ਸਾਹਿਬ ਦੀ ਖੋਜ ਹੋਈ। ਪਹਿਲਾਂ ਸਾਰਾ ਇਹ ਜੰਗਲੀ ਇਲਾਕਾ ਸੀ, ਦਰਖਤ ਹੁੰਦੇ ਸੀਗੇ। ਆਪਾਂ ਆ ਗਏ ਹੁਣ ਹਾਲ ਚੋਂ ਤੇ ਇੱਧਰ ਹੈਗਾ ਲੰਗਰ ਹਾਲ। ਹੁਣ ਆਪਾਂ ਲੰਗਰ ਛਕਦੇ ਹਾਂ ਤੇ ਇੱਧਰ ਨਾਲੇ ਜੋੜਾ ਘਰ ਬਣਿਆ ਹੋਇਆ, ਇੱਥੇ ਤੁਸੀਂ ਜੋੜੇ ਜਮ੍ਹਾਂ ਕਰਵਾ ਕੇ ਐਵੇਂ ਦਾ ਤੁਹਾਨੂੰ ਟੋਕਨ ਮਿਲ ਜੂ ਤੇ ਨਾਲੇ ਲੰਗਰ ਹਾਲ ਹੈ। ਹੁਣ ਜਾਂਦੇ ਹਾਂ ਲੰਗਰ ਹਾਲ ਦੇ ਵਿੱਚ, ਲੰਗਰ ਛਕਦੇ ਹਾਂ। ਬਾਕੀ ਬਹੁਤ ਸਾਰੀਆਂ ਸੰਗਤਾਂ ਪਹੁੰਚ ਚੁੱਕੀਆਂ ਨੇ, ਕੁਛ ਕੁ ਸੰਗਤਾਂ ਉੱਪਰੋਂ ਦਰਸ਼ਨ ਕਰਕੇ ਵੀ ਆਈਆਂ ਨੇ। ਆਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ ਤੇ ਅੰਦਰ ਪ੍ਰਸ਼ਾਦੇ ਦਾ ਲੰਗਰ ਚੱਲਦਾ ਤੇ ਚਾਹ ਦਾ ਲੰਗਰ ਬਾਹਰ ਚੱਲਦਾ। ਇੱਧਰ ਬਹੁਤ ਸਾਰੀਆਂ ਸੰਗਤਾਂ ਲੰਗਰ ਛਕ ਰਹੀਆਂ ਨੇ। ਲਓ ਜੀ, ਤੇ ਇਹ ਸਾਰਾ ਲੰਗਰ ਹਾਲ ਹੈ। ਆਪਾਂ ਪ੍ਰਸ਼ਾਦਾ ਜਿਹੜਾ ਛਕ ਲਿਆ ਤੇ ਬਾਹਰਲੇ ਵਾਲੇ ਪਾਸੇ ਜਿਹੜਾ ਚਾਹ ਦਾ ਲੰਗਰ ਹੈ ਉਹ ਬਾਹਰਲੀ ਵਾਲੀ ਸਾਈਡ ਹੈ। ਆਪਾਂ ਕਮਰੇ ਚੋਂ ਬਾਹਰ ਆ ਗਏ, ਜਿਵੇਂ ਆਪਾਂ ਤੁਹਾਨੂੰ ਦਿਖਾਇਆ, ਆਪਾਂ ਕਮਰੇ ਦੇ ਵਿੱਚ ਆਪਣਾ ਸਮਾਨ ਰੱਖ ਲਿਆ। ਹੁਣ ਬਾਹਰ ਆਏ ਆ ਤੇ ਹੁਣ ਇੱਥੇ ਕੋਟ ਪੈ ਗਏ। ਸ਼ਾਮ ਕਿੰਨੇ ਕੁ ਵੱਜ ਗਏ ਬਾਈ ਅਮਰਤ? ਛੇ ਵੱਜਣ ਵਾਲੇ ਹੋ ਗਏ, ਪੰਜ ਵੱਜ ਕੇ ਪੰਜਾਹ ਮਿੰਟ ਹੋ ਗਏ ਤੇ ਥੋੜ੍ਹੀ ਠੰਡੀ ਠੰਡੀ ਹਵਾ ਇੱਥੇ ਚੱਲ ਰਹੀ ਆ। ਹੁਣ ਅਸੀਂ ਕੋਟ ਪਾ ਲਏ। ਬਾਕੀ ਕੱਲ੍ਹ ਨੂੰ ਆਪਾਂ ਇੱਥੋਂ ਹੀ ਚੜ੍ਹਾਈ ਚੜ੍ਹਨਾ, ਇੱਥੋਂ ਆਪਾਂ ਕੱਲ੍ਹ ਨੂੰ ਚੜ੍ਹਾਈ ਸ਼ੁਰੂ ਕਰਨੀ ਹੈ ਚੜ੍ਹਨੀ ਹੇਮਕੁੰਟ ਸਾਹਿਬ ਵਾਸਤੇ, ਦਰਸ਼ਨਾਂ ਕਰਨ ਜਾਣਾ ਜਿਹੜੇ। ਇਹ ਛੇ ਕਿਲੋਮੀਟਰ ਚੜ੍ਹਾਈ ਹੈ ਤੇ ਬਿਲਕੁਲ ਉੱਪਰ ਜਾਣਾ। ਇੱਥੇ ਰਸਤਾ ਇੱਥੋਂ ਸ਼ੁਰੂ ਹੋ ਕੇ ਆਹ ਰਾਹ ਆਪਾਂ ਕ੍ਰੋਸ ਕਰਨੇ ਨੇ।
ਲਓ ਜੀ, ਇੱਥੋਂ ਆਪਾਂ ਕੱਲ੍ਹ ਨੂੰ ਸਵੇਰੇ ਪੰਜ ਵਜੇ ਇਹ ਟਰੈਕ ਸ਼ੁਰੂ ਕਰਾਂਗੇ। ਬਾਕੀ ਆਲੇ ਦੁਆਲੇ ਦਾ ਵਿਊ ਕੁਛ ਐਵੇਂ ਦਾ, ਤੇ ਇੱਧਰਲੇ ਪਹਾੜਾਂ ਤੇ ਜਿਹੜੀ ਬਰਫ਼ ਬਹੁਤ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਬਰਫ਼ ਆ। ਤੇ ਇੱਧਰ ਹੈਗੀ ਮਾਰਕੀਟ ਇੱਥੇ ਗੁਰਦੁਆਰਾ ਗੋਬਿੰਦ ਧਾਮ ਦੇ ਨੇੜੇ ਹੈ ਨਾ, ਇਹ ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਇੱਥੇ ਕਾਫੀ ਹੋਟਲ ਹੈਗੇ ਨੇ, ਖਾਣ ਪੀਣ ਵਾਲੀਆਂ ਦੁਕਾਨਾਂ ਨੇ, ਉਹ ਸਾਰੇ ਆਪਾਂ ਮਾਰਕੀਟ ਦਿਖਾਵਾਂਗੇ। ਤੇ ਚੱਲੀਏ ਬਾਈ ਅੰਮ੍ਰਿਤ? ਹਾਂ ਚਲੋ ਚੱਲਦੇ ਹਾਂ। ਬਾਕੀ ਸਵੇਰੇ ਆਪਾਂ ਕੱਲ੍ਹ ਨੂੰ ਪੰਜ ਵਜੇ ਇੱਥੋਂ ਚੜ੍ਹਾਈ ਆਪਣੀ ਸ਼ੁਰੂ ਕਰਾਂਗੇ, ਦਰਸ਼ਨ ਕਰਕੇ ਆਵਾਂਗੇ ਕੱਲ੍ਹ ਨੂੰ ਹੇਮਕੁੰਟ ਸਾਹਿਬ। ਉਹ ਉਸ ਤੋਂ ਆਪਾਂ ਅਗਲੀ ਵੀਡੀਓ ਦੇ ਵਿੱਚ ਕੱਲ੍ਹ ਨੂੰ ਦਰਸ਼ਨ ਕਰਵਾਵਾਂਗੇ। ਗੋਬਿੰਦ ਧਾਮ ਦੇ ਬਾਹਰਲਾ ਪਾਸਾ ਇਹ ਸਾਰਾ, ਇੱਥੇ ਕਾਫੀ ਮਾਰਕੀਟ ਹੈ ਜਿਹੜੀ ਬਣੀ ਹੋਈ ਹੈ। ਇਸ ਤਰ੍ਹਾਂ ਦੀਆਂ ਦੁਕਾਨਾਂ ਤੁਹਾਨੂੰ ਇੱਥੋਂ ਉਰੇ ਮਿਲ ਜਾਣਗੀਆਂ। ਕੋਲਡ ਡਰਿੰਕ ਹੋ ਗਿਆ ਨਾ, ਬਾਕੀ ਹੋਰ ਖਾਣ ਪੀਣ ਵਾਲੀਆਂ ਸਾਰੀਆਂ ਦੁਕਾਨਾਂ ਇੱਥੇ ਹੈਗੀਆਂ ਨੇ, ਬਹੁਤ ਸਾਰੀਆਂ ਦੁਕਾਨਾਂ ਨੇ, ਇੱਥੋਂ ਹੀ ਇਹ ਸ਼ੁਰੂ ਹੋ ਜਾਂਦੀਆਂ ਨੇ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਰਿਹਾਇਸ਼ ਦਾ ਪ੍ਰਬੰਧ ਹੈਗਾ ਤੇ ਇੱਥੇ ਬਾਹਰ ਹੋਟਲ ਵੀ ਹੈਗੇ ਨੇ, ਤੁਸੀਂ ਹੋਟਲ ਵੀ ਲੈ ਸਕਦੇ ਹੋ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਨੂੰ ਹਾਲ ਮਿਲਿਆ, ਉਹ ਬਿਲਕੁਲ ਮੁਫਤ ਹੈ, ਉਹਦੇ ਕੋਈ ਚਾਰਜਸ ਨਹੀਂ ਹੁੰਦੇ। ਤੇ ਜਿਹੜੇ ਇੱਥੇ ਹੋਟਲ ਨੇ ਉਹ ਦੋ ਜਣਿਆਂ ਵਾਸਤੇ ਹਜ਼ਾਰ ਰੁਪਈਆ, ਪੰਦਰਾਂ ਸੌ, ਬਾਰਾਂ ਸੌ ਹੈ ਨਾ, ਅਲੱਗ-ਅਲੱਗ ਰੇਟ ਨੇ ਹੋਟਲਾਂ ਦੇ ਹਿਸਾਬ ਨਾਲ। ਤੇ ਆਹ ਦੇਖੋ ਇੱਥੇ ਹੋਟਲ ਆ ਗਏ ਹੋਰ ਖਾਣ ਪੀਣ ਵਾਲੇ ਹੈ ਨਾ, ਰੈਸਟੋਰੈਂਟ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ। ਲਓ ਜੀ, ਬਾਕੀ ਆਹ ਸਾਰਾ ਆਲਾ ਦੁਆਲਾ ਦੇਖ ਸਕਦੇ ਹੋ ਤੁਸੀਂ। ਛੇ ਕੁ ਵਜੇ ਦਾ ਟਾਈਮ ਆ ਹੁਣ ਤੇ ਕਾਫੀ ਠੰਡੀ ਹਵਾ ਚੱਲ ਰਹੀ ਆ। ਕੋਟ ਆਪਾਂ ਪਾ ਲਏ। ਲਓ ਜੀ, ਕਾਫੀ ਵੱਡਾ ਬਾਜ਼ਾਰ ਹੈ ਇਹ ਆਲੇ ਦੁਆਲੇ। ਇੱਥੇ ਕਾਫੀ ਫਾਸਟ ਫੂਡ ਵਾਲੇ ਰੈਸਟੋਰੈਂਟ ਵੀ ਹੈਗੇ ਨੇ, ਹਰੇਕ ਚੀਜ਼ ਇੱਥੇ ਖਾਣ ਪੀਣ ਵਾਸਤੇ ਜਿਹੜੀ ਮਿਲਦੀ ਆ ਹਨਾ। ਲਓ ਜੀ, ਆਹ ਸਾਹਮਣੇ ਵਾਲੇ ਪਾਸੇ ਗੁਲਾਬ ਜਾਮਣਾ ਜਿਹੜੀਆਂ ਬਣਾ ਕੇ ਰੱਖੀਆਂ ਹੋਈਆਂ ਨੇ। ਆਹ ਦੇਖੋ ਬਾਈ ਨੇ ਗੁਲਾਬ ਜਾਮਣਾ ਬਣਾ ਕੇ ਰੱਖੀਆਂ ਹੋਈਆਂ ਨੇ। ਕੀ ਰੇਟ ਆ ਬਾਈ ਇੱਕ ਗੁਲਾਬ ਜਾਮਣ ਦਾ? ਅੱਛਾ, ਪੰਜਾਹ ਰੁਪਿਆਂ ਦੀ ਇੱਕ ਗੁਲਾਬ ਜਾਮਣ ਹੈ। ਦੋ? ਅੱਛਾ, ਪੰਜਾਹ ਰੁਪਏ ਦੀਆਂ ਦੋ ਨੇ ਬਾਈ। ਆਹ ਕੌਲੀਆਂ ਪਈਆਂ ਨੇ, ਇਹਨਾਂ 'ਚ ਪਾ ਕੇ ਦਿੰਦੇ ਨੇ ਬਾਈ। ਕਿਆ? ਹਾਂ ਹਾਂ, ਵੇਚ ਦੋਗੇ, ਵੇਚ ਦਾਂਗੇ। ਆਹ ਉਰੇ ਛੋਲੇ ਭਟੂਰੇ ਬਣੇ ਪਏ ਨੇ ਹਨਾ, ਐਵੇਂ ਦੇ ਬਹੁਤ ਸਾਰੇ ਰੈਸਟੋਰੈਂਟ ਨੇ ਇੱਥੇ। ਤੇ ਇੱਧਰੋਂ ਨਾਲੇ ਕੁਛ ਹੋਟਲ ਸ਼ੁਰੂ ਹੋ ਜਾਂਦੇ ਨੇ ਜਿੱਥੇ ਰੂਮ ਮਿਲਦੇ ਨੇ। ਇਹਨਾਂ ਦਾ ਪ੍ਰਾਈਸ ਅਲੱਗ-ਅਲੱਗ ਆ, ਜਿਵੇਂ ਜੇ ਤੁਸੀਂ ਗੀਜ਼ਰ ਵਾਲਾ ਕਮਰਾ ਲੈਣਾ ਉਹਦਾ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ। ਬਾਕੀ ਇਹ ਯਾਰ ਜਦੋਂ ਤੁਸੀਂ ਆਉਂਦੇ ਹੋ ਨਾ ਐਟ ਏ ਟਾਈਮ 'ਤੇ ਇੱਥੇ ਰੇਟ ਪਤਾ ਲੱਗਦਾ ਗੱਲ ਕਰਕੇ। ਆ ਇੱਥੇ ਜੈਕਟਾਂ ਵਗੈਰਾ, ਜਰਾਬਾਂ, ਸੌਕਸਾਂ, ਇਹ ਵੀ ਸਾਰਾ ਕੁਛ ਮਿਲ ਜਾਂਦਾ ਮਾਰਕੀਟ ਦੇ ਵਿੱਚ। ਆਹ ਕੋਟ ਪਏ ਨੇ ਹਨਾ, ਜਿਵੇਂ ਕਈ ਵਾਰ ਜੇ ਕੋਈ ਲੈ ਕੇ ਨਹੀਂ ਆਉਂਦਾ ਤਾਂ ਉਹ ਇੱਥੋਂ ਲੈ ਸਕਦਾ। ਤੇ ਇੱਧਰ ਅੱਗੇ ਵਾਲੇ ਪਾਸੇ ਵੀ ਕੁਛ ਹੋਟਲ ਨੇ, ਇਹ ਵੀ ਆਪਾਂ ਦੇਖਦੇ ਆਂਗੇ।
ਇਹ ਕਾਫੀ ਲੰਬੀ ਲੰਬੀ ਮਾਰਕੀਟ ਹੈ। ਇੱਥੇ ਖਾਣ ਪੀਣ ਵਾਲੇ ਰੈਸਟੋਰੈਂਟ ਬਹੁਤ ਸਾਰੇ ਹੈਗੇ ਨੇ। ਤੇ ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਆ ਗਏ। ਗੁਰਦੁਆਰਾ ਸਾਹਿਬ ਦੇ ਨਾਲ ਇਹ ਮਾਰਕੀਟ ਹੈ। ਇੱਥੇ ਸ਼ੂਜ਼, ਚੱਪਲਾਂ ਹਨਾ, ਐਵੇਂ ਦਾ ਸਾਰਾ ਸਮਾਨ ਜਿਹੜਾ ਤੁਹਾਨੂੰ ਮਿਲ ਜੂ। ਗਲਵਜ਼ ਹੋ ਗਏ ਜਿਵੇਂ। ਬਾਕੀ ਇੱਥੇ ਸੰਗਤਾਂ ਦਾ ਭਾਰੀ ਇਕੱਠ ਹੈ ਹਨਾ। ਕੁਛ ਕੁ ਸੰਗਤਾਂ ਉੱਪਰੋਂ ਦਰਸ਼ਨ ਕਰਕੇ ਆਈਆਂ ਨੇ ਤੇ ਕੁਛ ਕੁ ਨੇ ਕੱਲ੍ਹ ਨੂੰ ਜਾਣਾ। ਆਪਾਂ ਵੀ ਕੱਲ੍ਹ ਨੂੰ ਸਵੇਰੇ ਪੰਜ ਵਜੇ ਇੱਥੋਂ ਚੱਲਾਂਗੇ। ਸਵੇਰੇ ਪੰਜ ਵਜੇ ਇੱਥੋਂ ਦਰਸ਼ਨਾਂ ਵਾਸਤੇ ਆਪਾਂ ਨਿਕਲਾਂਗੇ। ਤੇ ਆਹ ਵੀ ਹੋਟਲ ਆ ਗਿਆ, ਇੱਥੇ ਸਮੋਸੇ, ਪਕੌੜੇ ਹਨਾ, ਜਲੇਬੀਆਂ, ਇਹ ਸਾਰਾ ਕੁਛ ਬਣਿਆ ਹੋਇਆ। ਤੇ ਆਹ ਮੁੱਖ ਦਰਵਾਜ਼ਾ ਆ ਗਿਆ ਗੁਰਦੁਆਰਾ ਸਾਹਿਬ ਦਾ। ਤੇ ਇਹ ਤੋਂ ਅਗਲੇ ਵਾਲੇ ਪਾਸੇ ਵੀ ਮਾਰਕੀਟ ਹੈਗੀ, ਉਹ ਵੀ ਆਪਾਂ ਦੇਖਦੇ ਹਾਂ। ਕੋਲਡ ਡਰਿੰਕ, ਪਾਣੀ ਦੀਆਂ ਬੋਤਲਾਂ ਹਨਾ, ਹਰੇਕ ਤਰੀਕੇ ਦੀ ਤੁਹਾਨੂੰ ਦੁਕਾਨ ਇੱਥੇ ਮਿਲ ਜੂ। ਬਰੱਸ਼, ਪੇਸਟ ਹੋ ਗਿਆ ਜਿਵੇਂ। ਤੇ ਆਹ ਸਾਰੇ ਨਾਲ ਨਾਲ ਇੱਥੇ ਹੋਟਲ ਨੇ, ਰੂਮ ਇੱਥੇ ਮਿਲ ਜਾਂਦੇ ਨੇ। ਆ ਇੱਥੇ ਜਿਵੇਂ ਕੁਛ ਫਾਸਟ ਫੂਡ ਵਾਲੀ ਆ ਗਿਆ ਰੈਸਟੋਰੈਂਟ ਹਨਾ, ਡੋਸਾ ਵਗੈਰਾ ਸਾਰਾ ਕੁਛ ਇੱਥੇ ਮਿਲਦਾ। ਹਾਂਜੀ, ਕਿਵੇਂ ਹੋ? ਕਦੋਂ ਕੁ ਪਹੁੰਚੇ?
ਹੈਂ?
ਕਿੰਨੇ ਕੁ ਵਜੇ ਪਹੁੰਚ ਗਏ ਸੀ?
ਅਸੀਂ ਤਾਂ ਟਾਈਮ ਨਾਲ ਹੀ ਪਹੁੰਚ ਗਏ ਤੁਹਾਡੇ ਤੋਂ ਪਹਿਲਾਂ।
ਬਾਰਾਂ ਵਜੇ? ਅਸੀਂ ਦੋ ਵਜੇ ਪਹੁੰਚੇ ਬਾਈ। ਠੀਕ ਆ।
ਤੁਸੀਂ ਸਲੋ ਹੀ ਬੜੇ ਹੋ ਗਏ ਆਪਾਂ ਕਿ
ਅਸੀਂ ਫਿਰ ਹੌਲੀ ਹੋ ਗਏ ਸੀ, ਰੁਕ ਰੁਕ ਕੇ ਆਏ। ਹਾਂ, ਬਲੌਗ ਬਣਾਉਣਾ ਹੁੰਦਾ। ਹਾਂ, ਹੌਲੀ, ਬਾਕੀ ਵੀ ਹੌਲੀ ਹੌਲੀ ਆਏ, ਅਸੀਂ ਕਿਹਾ ਵੀ ਚੱਲ ਪਹੁੰਚੇ ਜਾਣਾ। ਹਾਂ,
ਉਹ ਦੁਬਾਰਾ।
ਬਾਬੇ ਬਕਾਲੇ ਵਾਲੇ ਬਾਈ ਮਿਲ ਗਏ ਸੀਗੇ ਆਪਾਂ ਨੂੰ, ਉਹਨਾਂ ਕੋਲ ਆਪਾਂ ਖੜ ਗਏ ਸੀ। ਤੇ ਇੱਥੇ ਵੀ ਅਗਲੇ ਵਾਲੇ ਪਾਸੇ ਵੀ ਕਾਫੀ ਵੱਡੀ ਮਾਰਕੀਟ ਹੈ ਇਹ। ਤੇ ਇੱਥੇ ਤੁਸੀਂ ਆਹ ਹੋਟਲ ਦੇਖ ਸਕਦੇ ਹੋ, ਇੱਥੇ ਬੋਰਡ ਲੱਗੇ ਹੋਏ ਨੇ ਚਾਈਨੀਜ਼ ਫੂਡ, ਪੰਜਾਬੀ ਫੂਡ ਹਨਾ, ਖਾਣਾ ਸਾਰਾ ਕੁਝ ਮਿਲਦਾ। ਵੈਸੇ ਤਾਂ ਇੱਥੇ ਲੰਗਰ ਦਾ ਪ੍ਰਬੰਧ ਬਹੁਤ ਵਧੀਆ, ਬਾਹਰ ਖਾਣ ਦੀ ਆਪਾਂ ਨੂੰ ਲੋੜ ਹੀ ਨਹੀਂ ਪੈਂਦੀ, ਲੰਗਰ ਦੇ ਵਿੱਚ ਬਹੁਤ ਵਧੀਆ ਪ੍ਰਬੰਧ ਨੇ। ਵੀ ਮੈਂ ਕਿਹਾ ਚਲੋ ਆਪਾਂ ਮਾਰਕੀਟ ਸਾਰੀ ਤੁਹਾਨੂੰ ਦਿਖਾ ਦਿੰਦੇ ਹਾਂ, ਵੀ ਪਤਾ ਲੱਗ ਜੂ ਇੱਕ ਵਾਰ ਵੀ ਕੀ ਕੀ ਇੱਥੇ ਆਲੇ ਦੁਆਲੇ ਹਨਾ ਗੁਰਦੁਆਰਾ ਸਾਹਿਬ ਦੇ। ਇੱਥੇ ਮੈਡੀਕਲ ਸਟੋਰ ਵੀ ਹੈਗੇ ਨੇ। ਆ ਦੇਖੋ, ਆ ਮੈਡੀਕਲ ਸਟੋਰ ਆ ਹਨਾ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਦਵਾਈਆਂ ਮਿਲਦੀਆਂ ਨੇ, ਉੱਥੇ ਸਾਰਾ ਦਵਾਈਆਂ ਦਾ ਪ੍ਰਬੰਧ ਹੈਗਾ। ਇੱਥੇ ਵੀ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਤੇ ਜਿੱਧਰ ਨੂੰ ਆਪਾਂ ਹੁਣ ਜਾ ਰਹੇ ਹਾਂ, ਆਹ ਰਸਤਾ ਆਪਾਂ ਆਏ ਸੀਗੇ ਗੋਬਿੰਦ ਘਾਟ ਤੋਂ ਜਦੋਂ ਚੜ੍ਹ ਕੇ ਆਏ ਹਾਂ। ਬਹੁਤ ਸਾਰੀਆਂ ਸੰਗਤਾਂ ਹਲੇ ਆ ਵੀ ਰਹੀਆਂ ਨੇ, ਦੇਖ ਸਕਦੇ ਹੋ ਤੁਸੀਂ। ਆਹ ਕੋਟ, ਸ਼ੋਲ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ।
ਤੇ ਇੱਥੋਂ ਅੱਗੇ ਵਾਲੇ ਪਾਸੇ ਜਾ ਕੇ ਉਹੀ ਰਸਤਾ ਜਿਹੜਾ ਸ਼ੁਰੂ ਹੋ ਜਾਂਦਾ, ਜਿਹੜਾ ਨੀਚੇ ਨੂੰ ਜਾਂਦਾ ਗੋਬਿੰਦ ਘਾਟ ਨੂੰ। ਜਿਹੜਾ ਰਾਹ ਆਪਾਂ ਅੱਜ ਆਏ ਸੀਗੇ ਉਹ ਰਸਤਾ ਇੱਥੋਂ ਸ਼ੁਰੂ ਹੋ ਜਾਂਦਾ। ਤੇ ਆ ਇੱਥੇ ਹੋਟਲ ਨੇ ਸਾਰੇ, ਦੇਖ ਸਕਦੇ ਹੋ ਉੱਪਰ ਰੂਮ ਬਣੇ ਹੋਏ ਨੇ ਹਨਾ। ਤੇ ਆਪਾਂ ਐਸਟੀਮੇਟ ਤੁਹਾਨੂੰ ਕਿਰਾਇਆ ਦੱਸਤਾ, ਵੈਸੇ ਤਾਂ ਹਜ਼ਾਰ ਹਜ਼ਾਰ ਰੁਪਏ ਵਾਲੇ ਵੀ ਕਮਰੇ ਨੇ। ਹੋਰ ਜੀ ਕੀ ਹਾਲ ਨੇ? ਵਧੀਆ ਜੀ, ਵਧੀਆ ਜੀ। ਇਹ ਸਾਰਾ ਆਲਾ ਦੁਆਲਾ ਹੈ ਗੁਰਦੁਆਰਾ ਸਾਹਿਬ ਦਾ। ਗੋਬਿੰਦ ਘਾਟ ਇੱਥੋਂ ਚੌਦਾਂ ਕਿਲੋਮੀਟਰ ਹੈ, ਇੱਥੇ ਬੋਰਡ ਵੀ ਲੱਗਿਆ ਹੋਇਆ ਆ ਗਿਆ, ਦੇਖ ਸਕਦੇ ਹੋ ਤੁਸੀਂ। ਆਹ ਦੇਖ, ਗੋਬਿੰਦ ਘਾਟ ਇੱਥੋਂ ਚੌਦਾਂ ਕਿਲੋਮੀਟਰ ਹੈ। ਉਹੀ ਚੌਦਾਂ ਕਿਲੋਮੀਟਰ ਆਪਾਂ ਚੜ੍ਹਾਈ ਚੜ੍ਹ ਕੇ ਆਏ ਹਾਂ ਉੱਪਰ। ਤੇ ਕੱਲ੍ਹ ਨੂੰ ਜਿਹੜਾ ਆਪਾਂ ਉੱਪਰ ਜਾਣਾ ਹੇਮਕੁੰਟ ਸਾਹਿਬ ਮੱਥਾ ਟੇਕਣ ਦੇ ਲਈ, ਉਹ ਛੇ ਕਿਲੋਮੀਟਰ ਦੀ ਚੜ੍ਹਾਈ ਆ, ਉਹ ਛੇ ਕਿਲੋਮੀਟਰ ਟਰੈਕ ਕਰਾਂਗੇ। ਆ ਇੱਥੇ ਮੋਮੋਜ਼ ਵਗੈਰਾ ਹਨਾ ਸਾਰਾ ਕੁਝ ਬਣਾ ਕੇ ਰੱਖਿਆ ਹੋਇਆ ਇਹਨਾਂ ਨੇ। ਆਲਾ ਦੁਆਲਾ ਕਾਫੀ ਖੁੱਲ੍ਹਾ ਹੈ ਇੱਥੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਕਾਫੀ ਹੋਟਲ ਨੇ, ਕਾਫੀ ਮਾਰਕੀਟ ਹੈ ਜਿਹੜੀ ਬਣੀ ਹੋਈ ਹੈ ਦੂਰ ਤੱਕ, ਦੁਕਾਨਾਂ ਦੇਖ ਸਕਦੇ ਹੋ। ਆ ਜਿਵੇਂ ਹੁਣ ਆਂਟੀ ਆਪਣੇ ਕੋਲੋਂ ਲੰਘੇ ਨੇ ਹਨਾ, ਇਹਨਾਂ ਦੇ ਉੱਪਰ ਢੂਹੀ ਦੇ ਉੱਪਰ ਸਮਾਨ ਲੱਦਿਆ ਹੋਇਆ ਸੀ। ਤੇ ਇਹ ਦੇਖ ਲਓ ਪਹਾੜੀ ਲੋਕ ਐਂ ਸਮਾਨ ਲੱਦ ਕੇ ਲੈ ਕੇ ਜਾਂਦੇ ਨੇ, ਕਿਉਂ ਫਿਰ ਇਹ ਸ਼ੁਰੂ ਤੋਂ ਇੱਥੇ ਜੰਮੇ ਪਲੇ ਨੇ, ਤਾਂ ਇਹਨਾਂ ਨੂੰ ਫਿਰ ਔਖਾ ਨਹੀਂ ਲੱਗਦਾ। ਹੁਣ ਆਪਾਂ ਆਉਂਦੇ ਹਾਂ ਪੱਧਰ ਇਲਾਕੇ 'ਚੋਂ, ਆਪਾਂ ਕਦੇ ਕਦੇ ਟਰੈਕ ਕਰਦੇ ਹਾਂ। ਇੱਥੇ ਤੱਕ ਵੀ ਸਾਰੇ ਹੋਟਲ ਨੇ, ਇੱਥੇ ਪਰੌਂਠੇ ਸਾਰਾ ਕੁਛ ਜਿਹੜਾ ਮਿਲਦਾ। ਤੇ ਜਿਵੇਂ ਆਪਾਂ ਅੱਜ ਸਵੇਰੇ ਸਾਝਰੇ ਚੱਲੇ ਸੀਗੇ ਗੋਬਿੰਦ ਗੋਬਿੰਦ ਘਾਟ ਤੋਂ। ਹਾਂ ਹੋਰ ਜੀ ਕਿਵੇਂ ਹੋ? ਆ ਗਏ ਬਾਈ, ਆ ਗਏ। ਹੋਰ ਕਿਵੇਂ ਹੋ? ਕਿੰਨੇ ਕੁ ਵਜੇ ਪਹੁੰਚ ਗਏ ਸੀ?
ਅਸੀਂ ਆ ਗਏ ਤੇ ਬਾਈ ਇੱਕ ਵਜੇ।
ਇੱਕ ਵਜੇ, ਅਸੀਂ ਦੋ ਵਜੇ ਪਹੁੰਚ ਗਏ, ਬਸ ਉਹੀ ਘੰਟੇ ਕੁ ਦਾ ਫਰਕ ਪੈ ਗਿਆ। ਹਾਂ ਹਾਂ ਬਾਈ, ਬਸ ਥੋੜ੍ਹਾ ਥੋੜ੍ਹਾ ਖੜਖੜ ਆਏ ਸੀਗੇ। ਹਾਂ ਇਹ ਬਾਈ ਹੋਣੀ ਮਿਲੇ ਸੀਗੇ ਆਪਾਂ ਨੂੰ ਜਦੋਂ, ਹੈਂ ਬਾਈ? ਅਸੀਂ ਦੋ ਪਹੁੰਚੇ ਹਾਂ, ਬਸ ਘੰਟੇ ਦਾ ਫਰਕ ਆ। ਇਹ ਬਾਈ ਹੋਣੀ ਆਪਣੇ ਨਾਲ ਦੇ ਪਿੰਡ ਤੋਂ ਹੀ ਨੇ, ਪਹਿਲਾਂ ਵੀ ਮਿਲੇ ਸੀ ਰਾਹ ਦੇ ਵਿੱਚ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਸਾਰਾ ਇਹ ਦੇਖਦੇ ਹਾਂ ਮਾਰਕੀਟ। ਇੱਥੇ ਪੁਲਿਸ ਸਟੇਸ਼ਨ ਵੀ ਹੈਗਾ ਆ ਸਾਹਮਣੇ, ਦੇਖ ਸਕਦੇ ਹੋ ਬੋਰਡ ਲੱਗਿਆ ਹੋਇਆ, ਪੁਲਿਸ ਚੌਂਕੀ ਹੈਗੀ ਆ ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਦੂਰੀ ਤੇ ਹੀ। ਬਾਕੀ ਬਹੁਤ ਸਾਰੀਆਂ ਸੰਗਤਾਂ ਨੀਚੋਂ ਹੁਣ ਪਹੁੰਚ ਚੁੱਕੀਆਂ ਨੇ ਉੱਪਰ। ਤੇ ਆਹ ਇੱਥੇ ਜਿਹੜੀਆਂ ਥੱਲੋਂ ਘੋੜੇ ਆਉਂਦੇ ਨੇ, ਖੱਚਰਾਂ ਆਉਂਦੀਆਂ ਨੇ, ਉਹ ਨੀਚੋਂ ਗੋਬਿੰਦ ਘਾਟ ਤੋਂ ਬਿਠਾ ਕੇ ਇੱਥੇ ਉਤਾਰਦੇ ਨੇ ਸੰਗਤਾਂ ਨੂੰ। ਜਿਹੜੀਆਂ ਸੰਗਤਾਂ ਘੋੜਿਆਂ ਦੇ ਉੱਪਰ ਬੈਠ ਕੇ ਆਉਂਦੀਆਂ ਨੇ, ਇੱਥੇ ਆ ਕੇ ਫਿਰ ਇਹ ਆਪਦੇ ਘੋੜੇ ਲਾ ਆਉਂਦੇ ਨੇ। ਆਹ ਦੇਖੋ ਜਿਵੇਂ ਇੱਥੇ ਲਾਏ ਹੋਏ ਨੇ ਹਨਾ। ਲਓ ਜੀ, ਤੇ ਇਧਰਲੇ ਵਾਲੇ ਪਾਸੋਂ ਹੀ ਆਪਾਂ ਆਏ ਸੀਗੇ, ਇੱਥੋਂ ਥੋੜੀ ਦੂਰੀ ਤੇ ਹੀ ਬਸ ਨੀਚੇ ਨੂੰ ਜਿਹੜਾ ਟਰੈਕ ਆ ਉਹ ਸ਼ੁਰੂ ਹੋ ਜਾਂਦਾ। ਲਓ ਜੀ, ਇੱਥੇ ਤੱਕ ਇਹ ਸਾਰੀ ਮਾਰਕੀਟ ਹੈ। ਇਹ ਤੋਂ ਬਾਅਦ ਚੋਂ ਫਿਰ ਥੱਲੇ ਨੂੰ ਰਸਤਾ ਜਿਹੜਾ ਸਟਾਰਟ ਹੋ ਜਾਂਦਾ ਨੀਚੇ ਵਾਲੇ ਪਾਸੇ ਨੂੰ। ਤੇ ਇੱਥੇ ਜਿਹੜਾ ਇੱਕ ਹੈਲੀਕਾਪਟਰ ਚੱਲਦਾ, ਉਹ ਵੀ ਆਪਾਂ ਅਲੱਗ ਤੋਂ ਵੀਡੀਓ ਪਾਵਾਂਗੇ, ਉਹਦੇ ਬਾਰੇ ਵੀ ਦੱਸਾਂਗੇ ਵੀ ਕਿੰਨਾ ਰੈਂਟ ਆ ਉਹਦਾ, ਕਿੰਨਾ ਕਿਰਾਇਆ, ਉਹ ਸਾਰੀ ਜਾਣਕਾਰੀ ਆਪਾਂ ਅਲੱਗ ਤੋਂ ਵੀਡੀਓ ਬਣਾ ਕੇ ਦੱਸਾਂਗੇ, ਉਹਦੇ 'ਚ ਜਾਣਕਾਰੀ ਦੇਵਾਂਗੇ। ਚੱਲੀਏ ਬਾਈ ਫਿਰ ਉਧਰ ਨੂੰ। ਹੂੰ ਬਾਕੀ ਉੱਚੇ ਉੱਚੇ ਪਹਾੜ ਨੇ, ਪਹਾੜਾਂ ਦੇ ਉੱਪਰ ਬਰਫ਼ ਪਈ ਹੋਈ ਆ। ਹਾਂਜੀ, ਅੱਜ ਦੀ ਵੀਡੀਓ ਤੋਂ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਏ, ਇੱਥੇ ਰਿਹਾਇਸ਼ ਦੇ ਪ੍ਰਬੰਧ ਸਾਰੇ ਆਪਾਂ ਦੱਸੇ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।